चौदह साल पहले घर से गायब हुए थे और अब जाके साल भर पहले अभी हमको मिले। का मतलब माइंड अपसेट था तो मतलब मेरे ताऊ जी ने कहीं ले गए थे इनको, शिरडी आश्रम में छोड़ा था और उन्होंने कुछ एड्रेस वगैरह कुछ नहीं दिया हमको कि कहाँ है क्या है। हम मतलब चौदह साल से इनको तलाश में थे कि कहाँ है क्या है, लेकिन अब जाके मिले हैं। पिता का साया बेटी के ऊपर होना बहुत बड़ी बात होती है।
ਹਾਂਜੀ, ਖੁਸ਼ੀ ਤਾਂ ਬਹੁਤ ਮਹਿਸੂਸ ਹੋ ਰਹੀ ਆ, ਨਾਲ ਦੁੱਖ ਵੀ ਹੋ ਰਿਹਾ ਸਾਡੇ ਕੋਲ, ਕਿਉਂਕਿ ਓਮ ਪ੍ਰਕਾਸ਼ ਨੂੰ ਅਸੀਂ ਆਪਣੇ ਬੱਚਿਆਂ ਦੀ ਤਰ੍ਹਾਂ, ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਪਾਲਦੀ ਹੁੰਦੀ ਹੈ ਨਾ, ਉਸੇ ਤਰ੍ਹਾਂ ਇਹਨੂੰ ਅਸੀਂ ਸਾਂਭ ਸੰਭਾਲ ਕੀਤੀ। ਕਿਉਂਕਿ ਜਿਹੜੇ ਮੈਂਟਲੀ ਅਪਸੈਟ ਹੋ ਜਾਂਦੇ ਨਾ, ਜਿਹੜੇ ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਮੈਂ ਕਦੇ ਨਹੀਂ ਬਜ਼ੁਰਗ ਸਮਝਿਆ ਗਿਆ, ਮੈਂ ਉਹਨਾਂ ਨੂੰ ਬੱਚਿਆਂ ਵਾਂਗ ਸਮਝਦਾ ਗਾ। ਜਦੋਂ ਵੀ ਇਹਨੂੰ ਓਮ ਪ੍ਰਕਾਸ਼ ਨੂੰ ਕਦੇ ਵੀ ਕਿਸੇ ਗੱਲਬਾਤ ਬਾਰੇ ਜਦੋਂ ਅਸੀਂ ਆਏ ਲੈ ਕੇ ਜਾਂਦਾ, ਉਦੋਂ ਬਹੁਤ ਅਪਸੈਟ ਸੀਗਾ। ਜਦੋਂ ਪਿਛਲੇ ਇਹਦੀ ਦੋ ਤਿੰਨ ਸਾਲ ਤੋਂ ਮੈਡੀਸਨ ਚੱਲ ਰਹੀ ਆ, ਹੁਣ ਇਹ ਬਿਲਕੁਲ ਨਾਰਮਲ ਹੋ ਗਿਆ ਹੈਗਾ ਤੇ ਬਹੁਤ ਪਿਆਰ ਕਰਦਾ, ਸਾਰਿਆਂ ਨੂੰ ਪਿਆਰ ਕਰਦਾ। ਸਾਡੇ ਨਾਲ ਹੁਣ ਸਾਰੇ ਆਸ਼ਰਮ ਦੇ ਵਿੱਚ ਸੇਵਾ ਸੰਭਾਲ ਵੀ ਕਰਾਉਂਦਾ ਬਜ਼ੁਰਗਾਂ ਦੀ।
ਆਸ਼ਰਮ ਦੇ ਵਿੱਚ ਸੇਵਾਦਾਰ ਖੜੇ ਨੇ ਜਸਵੀਰ ਜੀ ਨੇ, ਸਾਰੇ ਭਾਵੁਕ ਹੋ ਰਹੇ ਨੇ। ਤਸਵੀਰਾਂ ਭਾਵੁਕ ਕਰ ਦੇਣ ਵਾਲੀਆਂ ਨੇ, ਹਰ ਇੱਕ ਨੂੰ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ ਕਿ ਓਮ ਪ੍ਰਕਾਸ਼ ਅੱਜ ਜਿਹੜਾ ਆਪਣੇ ਘਰ ਸੋਲਾਂ ਸਾਲ ਬਾਅਦ ਜਾ ਰਹੇ ਨੇ। PTC News ਵੱਲੋਂ ਤੁਹਾਨੂੰ ਇੱਕ ਅਜਿਹੀ ਰਿਪੋਰਟ ਦਿਖਾਉਣ ਜਾ ਰਹੇ ਹਾਂ, ਉਹ ਰਿਪੋਰਟ ਦੇਖ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ।
ਐਸੇ ਮਿਲਣਾ ਆਪਣੀ ਆਪਣੀ ਬੇਟੀ ਕੋ।
ਅੱਜ ਇੱਕ ਅਜਿਹੀ ਫੈਮਿਲੀ ਨੂੰ ਮਿਲਾਵਾਂਗੇ, ਅਜਿਹੇ ਧੀ ਨੂੰ ਮਿਲਾਵਾਂਗੇ ਜਿਨ੍ਹਾਂ ਦਾ ਪਿਤਾ ਸੋਲਾਂ ਸਾਲ ਪਹਿਲਾਂ ਉਹਨਾਂ ਤੋਂ ਵੱਖ ਹੋ ਗਿਆ ਸੀ। ਉਹ ਪਿਤਾ ਹਜ਼ਾਰਾਂ ਕਿਲੋਮੀਟਰ ਦੂਰ ਇੱਕ ਆਸ਼ਰਮ ਦੇ ਵਿੱਚ ਰਹਿ ਰਿਹਾ ਸੀ, ਜਿਨ੍ਹਾਂ ਦੀ ਸਾਂਭ ਸੰਭਾਲ ਪੰਜਾਬ ਪੁਲਿਸ ਦੇ ਜਸਵੀਰ ਸਿੰਘ ਕਰ ਰਹੇ ਨੇ ਸੀ। ਗੱਲਬਾਤ ਕਰਾਂਗੇ ਜਸਵੀਰ ਸਿੰਘ ਦੇ ਨਾਲ। ਇੱਕ ਆਸ਼ਰਮ ਆਸ਼ਰਮ ਸੇਵਾ ਸੁਸਾਇਟੀ ਦੇ ਜਿਹੜੇ ਪ੍ਰਬੰਧਕ ਨੇ। ਸਰ, ਅੱਜ ਇੱਕ ਫੈਮਿਲੀ ਨੂੰ ਇੱਕ ਬਾਪ ਦੇ ਨਾਲ ਮਿਲਾਉਣ ਜਾ ਰਹੇ ਹਾਂ, ਕਦੋਂ ਇਹ ਆਏ ਸੀਗੇ, ਕਿਸ ਹਾਲਤ ਦੇ ਵਿੱਚ ਮਿਲੀ ਸੀ?
ਇਹ ਸਾਨੂੰ ਜੀ ਪਿਛਲੇ ਦੋ ਹਜ਼ਾਰ ਇੱਕੀ ਦੇ ਵਿੱਚ ਓਮ ਪ੍ਰਕਾਸ਼ ਨਾਮ ਦੇ ਸੀਗੇ ਇਨਸਾਨ, ਉਹ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਮਿਲੇ ਸੀਗੇ ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਕਾਫੀ ਸਮਾਂ ਇਹਨਾਂ ਦੀਆਂ ਵੀਡੀਓ ਵਗੈਰਾ ਪਾਉਂਦੇ ਰਹੇ ਤੇ ਨਹੀਂ ਕੋਈ ਗੱਲ ਬਣੀ। ਹੁਣ ਅਸੀਂ ਨਵੀਂ ਵੀਡੀਓ ਫੇਰ ਅਪਲੋਡ ਕੀਤੀ ਸੀਗੀ ਫੇਸਬੁੱਕ ਤੇ ਤੇ ਆਪਣੇ ਲੋਕਾਂ ਨੂੰ ਅਪੀਲ ਕੀਤੀ ਸੀਗੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੇ ਹੈਗੇ ਆ ਬਜ਼ੁਰਗ ਓਮ ਪ੍ਰਕਾਸ਼ ਜੀ ਆਪਣੀ ਫੈਮਿਲੀ ਦੇ ਵਿੱਚ ਪਹੁੰਚ ਸਕਣ। ਇਸੇ ਤਰ੍ਹਾਂ ਹੀ ਹੋਇਆ, ਇਹ ਵੀਡੀਓ ਕਾਫੀ ਵਾਇਰਲ ਹੋਈ ਤੇ ਵੀਡੀਓ ਵਾਇਰਲ ਹੋਣ ਤੇ ਉਪਰੰਤ ਇਹਨਾਂ ਦੀ ਫੈਮਿਲੀ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ ਤੇ ਅੱਜ ਓਮ ਪ੍ਰਕਾਸ਼ ਜੀ ਜੋ ਪਿਛਲੇ ਚੌਦਾਂ ਸਾਲਾਂ ਤੋਂ ਆਪਣੀ ਫੈਮਿਲੀ ਨਾਲੋਂ ਵਿਛੜੇ ਸੀਗੇ ਤੇ ਅੱਜ ਆਪਣੀ ਫੈਮਿਲੀ ਦੇ ਵਿੱਚ ਜਾ ਰਹੇ ਨੇ।
ਅੱਜ ਲੱਗਦਾ ਨਹੀਂ ਕਿ ਜਿਹੜੀ ਸੇਵਾ ਸਫਲ ਹੋਈ ਆ ਕਿ ਇੱਕ ਧੀ ਆਪਣੇ ਬਾਪ ਨੂੰ ਲੈਣ ਵਾਸਤੇ ਪਹੁੰਚੀ ਹੈ?
ਹਾਂਜੀ, ਖੁਸ਼ੀ ਤਾਂ ਬਹੁਤ ਮਹਿਸੂਸ ਹੋ ਰਹੀ ਆ, ਨਾਲ ਦੁੱਖ ਵੀ ਹੋ ਰਿਹਾ ਸਾਡੇ ਕੋਲ, ਕਿਉਂਕਿ ਓਮ ਪ੍ਰਕਾਸ਼ ਨੂੰ ਅਸੀਂ ਆਪਣੇ ਬੱਚਿਆਂ ਦੀ ਤਰ੍ਹਾਂ, ਜਿਵੇਂ ਇੱਕ ਅ, ਮਾਂ ਆਪਣੇ ਬੱਚੇ ਨੂੰ ਪਾਲਦੀ ਹੁੰਦੀ ਹੈ ਨਾ, ਉਸੇ ਤਰ੍ਹਾਂ ਇਹਨੂੰ ਅਸੀਂ ਸਾਂਭ ਸੰਭਾਲ ਕੀਤੀ, ਕਿਉਂਕਿ ਜਿਹੜੇ ਮੈਂਟਲੀ ਅਪਸੈਟ ਹੋ ਜਾਂਦੇ ਨਾ ਜਿਹੜੇ ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਮੈਂ ਕਦੇ ਨਹੀਂ ਬਜ਼ੁਰਗ ਸਮਝਿਆ ਗਿਆ, ਮੈਂ ਉਹਨਾਂ ਨੂੰ ਬੱਚਿਆਂ ਵਾਂਗ ਸਮਝਦਾ ਗਾ, ਕਿਉਂਕਿ ਜਦੋਂ ਉਮਰ ਜਿਹੜੀ ਸੱਤਰ ਪਝੱਤਰ ਸਾਲ ਤੋਂ ਉਪਰੰਤ ਚਲੀ ਜਾਂਦੀ ਹੈ ਨਾ, ਉਦੋਂ ਉਸ ਨੂੰ ਅਸੀਂ ਬਜ਼ੁਰਗ ਸਮਝਾਂਗੇ ਨਾ ਤੇ ਅਸੀਂ ਉਹਦੀ ਸੇਵਾ ਸੰਭਾਲ ਨਹੀਂ ਕਰ ਪਾਵਾਂਗੇ। ਜੇਕਰ ਅਸੀਂ ਉਹਨੂੰ ਬੱਚਾ ਸਮਝਾਂਗੇ ਤਾਂ ਉਹਦੀ ਸੇਵਾ ਸੰਭਾਲ ਕਰ ਪਾਵਾਂਗੇ। ਉਹਦਾ ਕਾਰਨ ਕੀ ਹੈਗਾ, ਜਦੋਂ ਸੱਤਰ ਪਝੱਤਰ ਸਾਲ ਦੇ ਵਿੱਚ ਬਜ਼ੁਰਗ ਪਹੁੰਚ ਜਾਂਦਾ ਨਾ, ਉਦੋਂ ਜਿਹੜੀਆਂ ਉਹਦੀਆਂ ਆਦਤਾਂ ਹੈਗੀਆਂ ਛੋਟੀਆਂ ਛੋਟੀਆਂ ਮਤਲਬ ਕਿ ਬੱਚਿਆਂ ਵਾਂਗ ਹੋ ਜਾਂਦੀਆਂ ਹੈਗੀਆਂ। ਜੇਕਰ ਅਸੀਂ ਉਸੇ ਤਰ੍ਹਾਂ ਹੀ ਉਹਦੀ ਪਰਵਰਿਸ਼ ਕਰਾਂਗੇ ਜਿਵੇਂ ਸਾਨੂੰ ਪਾਲਿਆ ਉਹਨੇ ਬੱਚਿਆਂ ਦੀ ਤਰ੍ਹਾਂ, ਤੇ ਜਦੋਂ ਅਸੀਂ ਉਹਨੂੰ ਬਜ਼ੁਰਗ ਅਵਸਥਾ 'ਤੇ ਪਹੁੰਚਣ 'ਤੇ ਅਸੀਂ ਉਹਦੀ ਬੱਚਿਆਂ ਵਾਂਗ ਸੇਵਾ ਕਰਾਂਗੇ ਤੇ ਸਾਡੇ ਕਦੇ ਵੀ ਸਾਨੂੰ ਫਰਕ ਨਹੀਂ ਪਵੇਗਾ ਤੇ ਸਾਨੂੰ ਪਰਮਾਤਮਾ ਵੱਲੋਂ ਵੀ ਉਸ ਚੀਜ਼ ਦਾ ਫਲ ਮਿਲੇਗਾ। ਅੱਜ ਸਾਨੂੰ ਖੁਸ਼ੀ ਹੋ ਰਹੀ ਹੈ, ਓਮ ਪ੍ਰਕਾਸ਼ ਜੀ ਆਪਣੀ ਫੈਮਿਲੀ ਦੇ ਚੌਦਾਂ ਸਾਲਾਂ ਬਾਅਦ ਜਾ ਰਹੇ ਨੇ, ਤੇ ਦੁੱਖ ਸਾਨੂੰ ਇਸ ਗੱਲ ਦਾ ਹੈਗਾ ਤੇ ਸਾਡਾ ਓਮ ਪ੍ਰਕਾਸ਼ ਜੀ ਨਾਲ ਬਹੁਤ ਜ਼ਿਆਦਾ ਪ੍ਰੇਮ ਪਿਆਰ ਵੀ ਰਿਹਾ ਹੈਗਾ, ਤੇ ਅਸੀਂ ਅੱਗੇ ਪਰਮਾਤਮਾ ਅੱਗੇ ਹੀ ਕਾਮਨਾ ਕਰਦੇ ਹਾਂ, ਪਰਮਾਤਮਾ ਓਮ ਪ੍ਰਕਾਸ਼ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੰਦਰੁਸਤੀਆਂ ਦੇਣ ਤੇ ਆਪਣਾ ਚੰਗਾ ਜਿਹੜਾ ਆਉਣ ਵਾਲਾ ਜੀਵਨ ਹੈਗਾ ਆਪਣੀ ਫੈਮਿਲੀ ਦੇ ਵਿੱਚ ਬਤੀਤ ਕਰਨ।
ਜਸਵੀਰ ਜੀ, ਪਰਿਵਾਰ ਤਾਂ ਭਵਾ- ਭਾਵੁਕ ਹੋ ਹੀ ਗਿਆ ਦੇਖ ਕੇ, ਜਦੋਂ ਧੀ ਪਿਤਾ ਨੂੰ ਮਿਲੀ ਭਾਵੁਕ ਹੋ ਗਈ, ਤੁਹਾਡੀਆਂ ਅੱਖਾਂ 'ਚੋਂ ਵੀ ਹੰਝੂ ਆ ਗਏ, ਨਾਲ ਜਿਹੜੇ ਸਾਥੀ ਆ ਉਹ ਵੀ ਭਾਵੁਕ ਹੋ ਗਏ, ਜਦੋਂ ਅਮ, ਕਹਿੰਦੇ ਸੰਭਾਲ ਕੇ ਗਾਂਹ ਤੋਰਨਾ ਬੜਾ ਔਖਾ ਲੱਗਦਾ।
ਹਾਂਜੀ ਹਾਂਜੀ, ਭਾਵੁਕਤਾ ਜੀ ਹੋਣਾ ਇਹ ਤਾਂ ਇੱਕ ਨੇਚਰਲੀ ਗੱਲ ਹੈਗੀ, ਕਿਉਂਕਿ ਜਦੋਂ ਸਾਡੇ ਕੋਲ ਰਿਹਾ ਹੈ ਮੇਰਾ ਭਰਾ ਹੈਗਾ, ਜਦੋਂ ਵੀ ਇਹਨੂੰ ਓਮ ਪ੍ਰਕਾਸ਼ ਨੂੰ ਕਦੇ ਵੀ ਕਿਸੇ ਗੱਲਬਾਤ ਬਾਰੇ ਜਦੋਂ ਅਸੀਂ ਆਏ ਲੈ ਕੇ ਆਂਦਾ ਉਦੋਂ ਬਹੁਤ ਅਪਸੈਟ ਸੀਗਾ। ਜਦੋਂ ਪਿਛਲੇ ਇਹਦੀ ਦੋ ਤਿੰਨ ਸਾਲ ਤੋਂ ਮੈਡੀਸਨ ਚੱਲ ਰਹੀ ਆ, ਹੁਣ ਇਹ ਬਿਲਕੁਲ ਨਾਰਮਲ ਹੋ ਗਿਆ ਹੈਗਾ ਤੇ ਬਹੁਤ ਪਿਆਰ ਕਰਦਾ, ਸਾਰਿਆਂ ਨੂੰ ਪਿਆਰ ਕਰਦਾ। ਸਾਡੇ ਨਾਲ ਹੁਣ ਸਾਰੇ ਆਸ਼ਰਮ ਦੇ ਵਿੱਚ ਸੇਵਾ ਸੰਭਾਲ ਵੀ ਕਰਾਉਂਦਾ ਬਜ਼ੁਰਗਾਂ ਦੀ।
ਓਮ ਪ੍ਰਕਾਸ਼ ਜੀ, ਅੱਜ ਧੀ ਨੂੰ ਮਿਲੇ ਆ, ਕਿਸ ਤਰ੍ਹਾਂ ਲੱਗਿਆ, ਕਿਸ ਤਰ੍ਹਾਂ ਦੀ ਤੁਹਾਡੀ ਸਾਂਭ ਸੰਭਾਲ ਹੋਈ ਸੀ?
बहुत अच्छा लगा। यहाँ शिरडी आया था मैं, तो भैया हमारे वो गुजर गए, अब फैमिली आई हुई है सब।
ਕਿਸ ਤਰ੍ਹਾਂ ਲੱਗ ਰਿਹਾ ਅੱਜ ਬੇਟੀ ਆਈ ਆ?
अच्छा अच्छा लग रहा है, बहुत अच्छा लग रहा है।
ਤੁਸੀਂ ਸੁਣਿਆ ਕਿ ਜਸਵੀਰ ਸਿੰਘ ਨੇ ਵੀ ਕ- ਖੁਸ਼ੀ ਜ਼ਾਹਰ ਕੀਤੀ ਕਿ ਅੱਜ ਉਹਨਾਂ ਦਾ ਪਰਿਵਾਰ ਮਿਲਿਆ, ਕਾਫੀ ਲੰਬੇ ਸਮੇਂ ਬਾਅਦ ਮਿਲੇ।
बहुत अच्छा लग रहा है, यहाँ आश्रम के माध्यम से मिले, बहुत खुशी हो रही है।
किस तरह पता चला कि जहाँ पे?
आ, सर का फ़ोन आया था और सोशल मीडिया के थ्रू पता चला।
सर, गांव के हैं, किस तरह महसूस कर रहे हो आज अ, ओम प्रकाश जी को लेके जा रहे हो?
बहुत अच्छा महसूस कर रहे हैं सर। आज एक आस आश्रम के माध्यम से हमें मेरे दोस्त के ससुर जी मिले हैं, बड़ी खुशी हुई है। सभी से अपील करूंगा इस वीडियो को शेयर करें, फैलाए ज़्यादा से ज़्यादा। और एक आश्रम एक आस आश्रम जो है आज चला रहे हैं, जसवीर पाजी वीर जी हमारे चला रहे हैं, उस आश्रम से जुड़े, माध्यम से जुड़े, देखे। आज कईयों के परिवार के यहाँ पर है मनबुद्धि है, कोई साइकियाट्रिक प्रॉब्लम है, किसी को क्रिटिकल कंडीशन में भी पेशेंट आते हैं, सर सभी का ट्रीटमेंट कर रहा है। तो मैं सभी से अपील करूँगा इसको वीडियो को शेयर करें और आश्रम से जुड़े।
ਬਿਲਕੁਲ, ਪਰਿਵਾਰ ਵੀ ਕਹਿ ਰਿਹਾ ਕਿ ਇਸ ਆਸ਼ਰਮ ਨਾਲ ਜੁੜੇ। ਭੈਣ ਜੀ, ਕ- ਕਿਸ ਤਰ੍ਹਾਂ ਪਤਾ ਚੱਲਿਆ ਸੀਗਾ ਕਿ ਬਾਪ ਯਹਾਂ ਪੇ ਆ? ਕਿਸ ਤਰ੍ਹਾਂ ਆਪਕੋ ਪਤਾ ਚਲਾ?
जैसा कि सर ने बताया, चौदह साल पहले घर से गायब हुए थे और अब जाके साल भर पहले अभी हमको मिले।
तो कैसे अ, आप आपको पता लगा कि आपके पिताजी यहाँ पे हैं?
ये सर का ही कॉल आया था हमारे गांव पे, सरपंच जो हमारे गांव के सरपंच हैं उनके पास फ़ोन आया था। उन्होंने बोला फ़ोन करके कि एक पे बुज़ुर्ग हैं, वो इस हालत में हैं। फिर उन्होंने पहले पहचानने से ही मना कर दिया कि नहीं, हमारे इधर कोई ऐसा नहीं है। फिर उन्होंने फ़ोटो वोटो डाले कि ऐसी अवस्था में है। फिर जाके उन्होंने देखा, फिर उन्होंने पहचाना, फिर हमको उन्होंने इन्फॉर्म किया। उसके बाद फिर हमने सर से कांटेक्ट किया, उसके बाद से फिर पता चला कि पापा यहाँ पर हैं।
तो अ, कितने बच्चे हैं इनके और कैसे ये घर से अ, गायब हुए थे, किस तरह?
हम हम दो भाई बहन हैं, मेरा एक भाई है और एक मैं, दो भाई बहन हैं हम। और पापा का मतलब माइंड अपसेट था तो मतलब मेरे ताऊ जी ने कहीं ले गए थे इनको, शिरडी आश्रम में छोड़ा था और उन्होंने कुछ एड्रेस वगैरह कुछ नहीं दिया हमको कि कहाँ है क्या है। हम मतलब चौदह साल से इनको तलाश में थे कि कहाँ है क्या है, लेकिन अब जाके मिले हैं।
तो आज जब आपको मिले हैं तो अ, किस तरह की हालत थी उनकी और कैसे आपको अ, किस तरह की खुशी महसूस हुई?
बहुत खुशी है सर, एक पिता का साया बेटी के ऊपर होना बहुत बड़ी बात होती है। मुझे खुशी है कि मेरे पिता का मेरे सिर पे हाथ है।
ਦੇਖ ਸਕਦੇ ਹੋ ਕਿ ਤਸਵੀਰਾਂ, ਜਿਹੜੀ ਓਮ ਪ੍ਰਕਾਸ਼ ਦੀ ਬੇਟੀ ਹੈ ਇੰਨੀ ਭਾਵੁਕ ਹੋ ਗਈ ਕਿ ਬੋਲਿਆ ਵੀ ਨਹੀਂ ਜਾ ਸਕਦਾ। ਅੱਜ ਜਿੱਥੇ ਖੁਸ਼ੀ ਆ ਪਿਤਾ ਕੋ ਲੈ ਕੇ ਜਾਣ ਦੀ, ਤੇ ਦੂਸਰੇ ਪਾਸੇ ਇਹ ਵੀ ਜਿਹੜਾ ਦੁੱਖ ਆ ਕਿ ਲੰਬਾ ਸਮਾਂ ਜਿਹੜਾ ਪਿਤਾ ਸਾਡੇ ਤੋਂ ਦੂਰ ਰਿਹਾ। ਅ, ਜਸਵੀਰ ਜੀ, ਪਰਿਵਾਰਕ ਕਾਫੀ ਮੈਂਬਰ ਨੇ ਭਾਵੁਕ ਵੀ ਹੋਏ ਨੇ, ਅ, ਕਿਸ ਤਰ੍ਹਾਂ ਅੱਜ ਤੁਹਾਨੂੰ ਲੱਗ ਰਿਹਾ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋ ਰਹੀ ਆ, ਅੱਜ ਬੇਟੀ ਬਾਪ ਨੂੰ ਮਿਲ ਰਹੀ ਹੈਗੀ ਤੇ ਤੁਹਾਨੂੰ ਪਤਾ ਹੀ ਆ, ਬੇਟੀ ਕਹਿ ਰਹੀ ਆ ਮੇਰੇ ਬਾਪ ਦਾ ਮੇਰੇ ਸਿਰ ਤੋਂ ਸਾਇਆ ਚਲਾ ਗਿਆ ਸੀਗਾ, ਅੱਜ ਦੁਬਾਰਾ ਫਿਰ ਸਿਰ ਤੇ ਹੱਥ ਆ ਗਿਆ। ਬੇਟੀ ਬੋਲ ਰਹੀ ਹੈ ਇਸ ਚੀਜ਼ ਨੂੰ, ਬਹੁਤ ਖੁਸ਼ੀ ਹੋ ਰਹੀ ਹੈ। ਅੱਜ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਇਸ ਤਰ੍ਹਾਂ ਦੇ ਬਜ਼ੁਰਗ ਲੰਮੇ ਸਮੇਂ ਤੋਂ ਸਾਨੂੰ ਮਿਲਦੇ ਨੇ, ਲਵਾਰਸ ਹਾਲਤ 'ਚ ਮਿਲਦੇ ਨੇ, ਉਹਨਾਂ ਦੀ ਸਾਂਭ ਸੰਭਾਲ ਕਰਨ ਦੇ ਵਿੱਚ ਬਹੁਤ ਚੰਗਾ ਮਹਿਸੂਸ ਹੋ ਰਿਹਾ। ਸਾਡੀ ਜੋ ਪਰਮਾਤਮਾ ਨੇ ਡਿਊਟੀ ਲਾਈ ਹੈਗੀ ਉਹ ਚੰਗੀ ਲਾਈ ਹੈ ਜੀ। ਅਸੀਂ ਇਸੇ ਤਰ੍ਹਾਂ ਹੀ ਸੇਵਾ ਸੰਭਾਲ ਕਰਦੇ ਰਹੀਏ ਇਹਨਾਂ ਦੀ।
ਬਿਲਕੁਲ ਦੇਖ ਸਕਦੇ ਹੋ ਕਿ ਜਿ- ਜਿੰਨੇ ਵੀ ਇਸ ਆਸ਼ਰਮ ਦੇ ਵਿੱਚ ਸੇਵਾਦਾਰ ਖੜੇ ਨੇ, ਜਸਵੀਰ ਜੀ ਨੇ, ਸਾਰੇ ਭਾਵੁਕ ਹੋ ਰਹੇ ਨੇ। ਤਸਵੀਰਾਂ ਅ, ਭਾਵੁਕ ਕਰ ਦੇਣ ਵਾਲੀਆਂ ਨੇ, ਹਰ ਇੱਕ ਨੂੰ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ ਕਿ ਓਮ ਪ੍ਰਕਾਸ਼ ਅੱਜ ਜਿਹੜਾ ਆਪਣੇ ਘਰ ਸੋਲਾਂ ਸਾਲ ਬਾਅਦ ਜਾ ਰਹੇ ਨੇ। ਇਹਨਾਂ ਨੇ ਜਿਹੜਾ ਇੱਕ ਪੁੱਤ ਬਣ ਕੇ ਜਸਵੀਰ ਸਿੰਘ ਨੇ ਇਹਨਾਂ ਦੀ ਸੇਵਾ ਕੀਤੀ ਤੇ ਅੱਜ ਇਹ ਖੁਸ਼ੀ ਮਹਿਸੂਸ ਕਰ ਰਹੇ ਨੇ ਕਿ ਜਿਹੜੀ ਸੇਵਾ ਸਫਲ ਹੋਈ ਆ, ਕਿ ਇੱਕ ਬਜ਼ੁਰਗ ਆਪਣੀ ਧੀ ਦੇ ਕੋਲ ਚੱਲਿਆ, ਆਪਣੇ ਪਰਿਵਾਰ ਦੇ ਕੋਲ ਚੱਲਿਆ ਤੇ ਉਹਨਾਂ ਦੀ ਜਿਹੜੀ ਸਫਾ ਸੇਵਾ ਸਫਲ ਹੋਈ ਆ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਜਿਹੀ ਸੰਸਥਾ ਦੇ ਨਾਲ ਜ਼ਰੂਰ ਜ਼ਰੂਰ ਜੁੜਨਾ ਚਾਹੀਦਾ, ਜ਼ਰੂਰ ਸਾਨੂੰ ਸਹਿਯੋਗ ਦੇਣਾ ਚਾਹੀਦਾ, ਵੱਧ ਤੋਂ ਵੱਧ ਦਾਨ ਅਜਿਹੀਆਂ ਸੰਸਥਾ ਨੂੰ ਕਰਨਾ ਚਾਹੀਦਾ ਹੈ ਜਿੱਥੇ ਇਸ ਤਰ੍ਹਾਂ ਦੇ ਬਜ਼ੁਰਗਾਂ ਦੀ ਸਾਂਭ ਸੰਭਾਲ ਹੋਵੇ, ਜਿਨ੍ਹਾਂ ਅਮ, ਦੀ ਕੋਈ ਅ, ਜਿਹੜੀ ਨਹੀਂ ਪਰਵਰਿਸ਼ ਕਰਦਾ, ਉਹ ਜਿਹ- ਅਜਿਹੀ ਹੀ ਨੌਜਵਾਨ ਜਿਹੜੇ ਜਾਂ ਸਨ- ਨਾਲ ਜੁੜਨ, ਜਿਹੜੇ ਅਜਿਹੇ ਬਜ਼ੁਰਗਾਂ ਦੀ ਪਰਵਰਿਸ਼ ਕਰਵਾਉਣ ਜਾਂ ਸਾਡੀ ਸੇਵਾ ਸੰਭਾਲ ਕਰਾਉਣ। ਅ, ਕੀ ਅਪੀਲ ਕਰੋਗੇ? ਅੱਜ ਦਾ ਜਿਹੜਾ ਨੌਜਵਾਨ ਯੁੱਗ ਆ, ਜ਼ਿਆਦਾਤਰ ਜਿਹੜੇ ਬਜ਼ੁਰਗਾਂ ਤੋਂ ਦੂਰ ਹੁੰਦੇ ਜਾ ਰਹੇ ਆ, ਵੱਖ ਵੀ ਪੈ ਰਹੇ ਆ।
ਹਾਂਜੀ, ਮੈਂ ਤਾਂ ਇੱਕ ਇਹੀ ਬੇਨਤੀ ਕਰਾਂਗਾ, ਅਪੀਲ ਕਰਾਂਗਾ, ਸਾਡੇ ਜਿੰਨੇ ਵੀ ਸਕੂਲ ਨੇ, ਸਿੱਖਿਆ ਦੇ ਨਾਲ ਨਾਲ ਸਾਨੂੰ ਜੋ ਸਾਡੇ ਬੱਚੇ ਨੇ ਆਪਣੇ ਬਜ਼ੁਰਗਾਂ ਨਾਲੋਂ ਟੁੱਟ ਰਹੇ ਨੇ, ਦੂਰ ਹੋ ਰਹੇ ਨੇ, ਸਾਨੂੰ ਇਹ ਇਸ ਵਿਸ਼ੇ 'ਤੇ ਵੀ ਸਕੂਲ ਟੀਚਰਾਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ ਬੱਚਿਆਂ ਨੂੰ। ਸਾਡੇ ਜਿਹੜੇ ਬਜ਼ੁਰਗ ਹੁੰਦੇ ਨੇ ਸਾਡੀ ਕੌਮ ਦਾ ਸਰਮਾਇਆ ਨੇ ਅਤੇ ਉਹਨਾਂ ਦੀ ਨਾਲ ਵੱਧ ਤੋਂ ਵੱਧ ਬੱਚਿਆਂ ਨੂੰ ਅਤੇ ਜਿਹੜੇ ਪੇਰੈਂਟਸ ਹੈ ਉਹਨਾਂ ਨੂੰ ਵੀ ਮੈਂ ਇਹੀ ਬੇਨਤੀ ਕਰਾਂਗਾ, ਸਾਨੂੰ ਵੱਧ ਤੋਂ ਵੱਧ ਆਪਣੀ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ ਹੈਗਾ, ਉਹਨੂੰ ਚੰਗੀ ਸਿੱਖਿਆ ਦੇਣੀ ਚਾਹੀਦੀ ਹੈਗੀ, ਕਿਉਂਕਿ ਜੇਕਰ ਅਸੀਂ ਆਪਣੇ ਮਾਤਾ ਪਿਤਾ ਦੀ ਸੇਵਾ ਸੰਭਾਲ ਨਹੀਂ ਨਾ ਕਰ ਪਾਏ ਤਾਂ ਸਾਨੂੰ ਕੁਛ ਨਹੀਂ ਮਿਲਣਾ ਹੈਗਾ। ਸਾਡੇ ਜਿੰਨੇ ਵੀ ਮਾਤਾ ਪਿਤਾ ਜਿਹੜਾ ਸਾਡਾ ਹੁੰਦਾ ਉਹ ਗੁਰਦੁਆਰਾ, ਮੰਦਰ, ਮਸਜਿਦ ਆ। ਜੇਕਰ ਅਸੀਂ ਗੁਰਦੁਆਰੇ, ਮੰਦਰ, ਮਸਜਿਦ ਸਾਡੇ ਮਾਤਾ ਪਿਤਾ ਦੀ ਸੇਵਾ ਸੰਭਾਲ ਕਰਕੇ ਜਾਵਾਂਗੇ ਨਾ, ਸਾਨੂੰ ਉੱਥੋਂ ਵੀ ਫਲ ਮਿਲੇਗਾ।
ਬਿਲਕੁਲ, ਇਹ ਸਨ ਜਸਵੀਰ ਸਿੰਘ, ਜਿਨ੍ਹਾਂ ਨੇ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਕਿ ਸਾਨੂੰ ਬਜ਼ੁਰਗਾਂ ਨੂੰ ਸੰਭਾਲਣਾ ਚਾਹੀਦਾ, ਬਜ਼ੁਰਗਾਂ ਦੀ ਜਿਹੜੀ ਦੇਖਭਾਲ ਆ ਉਹ ਕਰਨੀ ਚਾਹੀਦੀ ਆ ਤੇ ਦਾਨ ਵੀ ਅਜਿਹੀਆਂ ਸੰਸਥਾ ਨੂੰ ਜ਼ਰੂਰ ਕਰਨਾ ਚਾਹੀਦਾ ਜਿਹੜੀਆਂ ਸੰਸਥਾਵਾਂ ਸਾਡੇ ਬਜ਼ੁਰਗਾਂ ਦੀ ਸਾਂਭ ਸੰਭਾਲ ਕਰਦੇ ਨੇ, ਲਵਾਰਸ ਲੋਕਾਂ ਦੀ ਸੰਭਾਲ ਕਰ ਅ, ਸੰਭਾਲ ਕਰਦੇ ਨੇ। ਅਸੀਂ ਵੀ ਅਪੀਲ ਕਰਾਂਗੇ PTC News ਦੇ ਜ਼ਰੀਏ ਕਿ ਵੱਧ ਤੋਂ ਵੱਧ ਅਜਿਹੀਆਂ ਸੰਸਥਾ ਨੂੰ ਜ਼ਰੂਰ ਦਾਨ ਕੀਤਾ ਜਾਵੇ। ਕੈਮਰਾਮੈਨ ਸਾਰ ਦੇ ਨਾਲ ਸਬਜ਼ ਸਿੰਘ ਰੌਲੀ, PTC News, ਮੋਗਾ।